ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਰਣਜੀਤ ਸਿੰਘ। ਸਾਡੇ ਹਰਮਨਦੀਪ ਸਿੰਘ ਪਿੰਡ ਭਾਗੀਕਿਆਂ ਦਾ ਮੁੰਡਾ ਹੈਗਾ, ਸਾਡਾ ਗਵਾਂਢੀ ਆ ਤੇ ਇਹ ਰਿਵਾਲਵਰ ਸਾਫ਼ ਕਰਨ ਲੱਗਿਆ ਸੀ ਆਪਦੇ ਫਾਦਰ ਸਾਹਿਬ ਵਾਲਾ। ਅਚਾਨਕ ਗੋਲੀ ਚੱਲ ਗਈ ਤੇ ਉਹਦੇ ਢਿੱਡ 'ਚ ਵੱਜੀ ਤੇ ਜਿੱਥੇ ਉਹਦੀ ਇਲਾਜ ਦੌਰਾਨ ਉਹਦੀ ਡੈਥ ਹੋ ਗਈ। ਇਹ ਮੈਰਿਡ ਸੀ, ਦੋ ਬੱਚੇ ਸੀ, ਇੱਕ ਬੇਟਾ 15 ਸਾਲ ਦਾ, ਇੱਕ ਬੇਟਾ 8 ਸਾਲ ਦਾ। ਇਹ ਘਰੇਲੂ ਦਾ ਕੰਮ ਪਿੰਡ ਖੇਤੀਬਾੜੀ ਦਾ।
ਦੀਪ ਸਿੰਘ ਹੈ, ਪੁੱਤਰ ਬਲਵੀਰ ਸਿੰਘ ਵਾਸੀ ਭਾਗੀਏ, ਉਮਰ ਕਰੀਬ 37 38 ਸਾਲ ਹੈਗੀ ਆ। ਇਹ ਆਪਦੇ ਪਿਤਾ ਦਾ ਜਿਹੜਾ ਰਿਵਾਲਵਰ ਸੀਗਾ, ਉਹ ਰਾਤੀ ਤਕਰੀਬਨ 8 ਵਜੇ ਸਾਫ਼ ਕਰਨ ਲੱਗਾ ਸੀਗਾ। ਸਾਫ਼ ਕਰਦੇ ਕਰਦੇ ਉਹ ਅਚਾਨਕ ਗੋਲੀ ਚੱਲ ਗਈ। ਅਚਾਨਕ ਗੋਲੀ ਚੱਲ ਕੇ ਉਹਦੇ ਪੇਟ 'ਚ ਲੱਗ ਗਈ। ਉਹਨੂੰ ਉੱਥੋਂ ਜਿਹੜਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਕੇ ਮੋਗਾ ਮੈਡੀਸਿਟੀ ਦਾਖਲ ਕਰਾਇਆ, ਜਿੱਥੇ ਉਹਦਾ ਦੌਰਾਨੇ ਇਲਾਜ ਮੌਤ ਹੋ ਗਈ। ਲਾਇਸੈਂਸੀ ਸੀਗਾ ਜੀ ਬਲਵੀਰ ਸਿੰਘ। ਉਹਨਾਂ ਨੇ 174 ਸੀਆਰਪੀਸੀ ਪੁਰਾਣੀ ਜੀ ਤੇ ਨਵੀਂ 194 ਬੀਐਨਐਸਐਸ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਜਿਹੜੀ ਕਾਰਵਾਈ ਆ, ਉਹਦੀ ਪਤਨੀ ਸੰਦੀਪ ਕੌਰ ਦੇ ਬਿਆਨ ਤੇ ਕੀਤੀ ਜਾ ਰਹੀ।